ਇਹ ਰਹਿ ਗਿਆ ਸਿਰਫ 69,900 ਰੁਪਏ ਦਾ। 16 ਵੀ ਤੁਹਾਨੂੰ ਜਲਦ ਦਵਾਂਗਾ ਮੈਂ। ਜੈ ਮਾਤਾ ਦੀ ਦੋਸਤੋ, ਜਿਵੇਂ ਕਿ ਮੈਂ ਕੱਲ ਕਿਹਾ ਸੀ ਕਿ ਪ੍ਰਾਈਸ ਘਟਣ ਵਾਲੇ ਨੇ, ਮਤਲਬ ਕਿ ਉਹੀ ਗੱਲ ਹੋ ਗਈ ਜੋ ਆਪਾਂ ਨੇ ਕਹੀ ਸੀ। ਕਸਟਮਰ ਨੂੰ ਗਲਤ ਗਾਈਡ ਨਹੀਂ ਮੈਂ ਕਰਦਾ ਹੁੰਦਾ। ਮੇਰੇ ਕੋਲੇ ਕਸਟਮਰ ਜਿਵੇਂ ਕੱਲ ਪਰਸੋਂ ਆਏ ਕਿ ਅਸੀਂ ਕੈਸ਼ ਫੋਨ ਲੈਣਾ, ਮੈਂ ਕਿਹਾ ਵੀ 2-3 ਦਿਨ ਵੇਟ ਕਰ ਲਓ, ਲੈਸ ਹੋ ਰਹੇ ਨੇ ਰੇਟ। ਜਿਵੇਂ ਕਿ 54,900 ਰੁਪਏ ਦਾ ਫੋਨ ਸੀ iPhone 13 with bill distributor ਵਾਲਾ, 5000 ਰੁਪਏ ਅੱਜ ਰੇਟ ਘਟ ਗਿਆ ਸੁਬਾਹ ਹੀ, 49,900 ਰੁਪਏ ਦਾ ਰਹਿ ਗਿਆ with bill, GST bill, distributor ਵਾਲਾ। ਔਰ ਜਿਹੜਾ ਸੀ 74,900 ਰੁਪਏ ਦਾ iPhone 15, ਇਹ ਰਹਿ ਗਿਆ ਸਿਰਫ 69,900 ਰੁਪਏ ਦਾ, ਇਹਦਾ ਵੀ 5000 ਡਾਊਨ ਹੋ ਗਿਆ। ਸਾਰੇ ਫੋਨਾਂ ਦਾ ਰੇਟ 5-5000 ਰੁਪਇਆ ਡਾਊਨ ਹੋ ਗਿਆ। ਗੱਲ ਕਰਾਂਗੇ 16 ਫੋਨ ਦੀ, 16 ਵੀ ਤੁਹਾਨੂੰ ਜਲਦ ਦਵਾਂਗਾ ਮੈਂ। 20 ਤਾਰੀਖ ਨੂੰ ਮੇਰੇ ਕੋਲੇ 16 ਫੋਨ ਆ ਜਾਣਗੇ। 20 ਤਾਰੀਖ ਨੂੰ ਸਹੀ 10 ਦਿਨਾਂ ਦੇ ਬਾਅਦ ਪਹਿਲਾਂ ਇਵੈਂਟ ਤੇ ਜਾਵਾਂਗੇ, apple ਦੇ ਇਵੈਂਟ ਤੇ ਜਾਵਾਂਗੇ, ਫਿਰ 20 ਤਾਰੀਖ ਨੂੰ ਸਾਡੇ ਕੋਲੇ ਮਾਲ ਆਊਗਾ, 21 ਤਾਰੀਖ ਨੂੰ ਤੁਹਾਡੇ ਹੱਥ ਦੇ ਵਿੱਚ ਹੋਵੇਗਾ। ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ ਦੱਬ ਕੇ, ਜਲਦੀ ਤੋਂ ਜਲਦੀ ਲਾਈਕ ਤੇ ਕਮੈਂਟ। ਜੈ ਮਾਤਾ ਦੀ ਜੀ।